ਹੈ ਜੀ, parwasi ਭਜਾਉਣ ਨਾਲ ਪੰਜਾਬ ਬਚ ਸਕਦਾ?
ਦੇਖੋ, ਇਹ ਜਿਹੜਾ ਬਿਰਤਾਂਤ ਸਿਰਜਿਆ ਜਾ ਰਿਹਾ ਪਰਵਾਸੀਆਂ ਦੇ ਖਿਲਾਫ,
ਹੂੰ। ਹੂੰ।
ਇਹ ਪੰਜਾਬ ਵਿਰੋਧੀ ਵੀ ਆ, ਦੇਸ਼ ਵਿਰੋਧੀ ਵੀ ਆ।
ਹੂੰ। ਹੂੰ।
ਆਪਾਂ ਜੇ ਨਿਗਾਹ ਮਾਰੀਏ ਕਿ ਪੰਜਾਬ ਦੀ ਜਿਹੜੀ ਆਰਥਿਕਤਾ ਆ, ਉਹ ਭਾਵੇਂ ਖੇਤੀਬਾੜੀ ਆ, ਭਾਵੇਂ ਸਨਅਤੀ ਆਰਥਿਕਤਾ ਆ, ਭਾਵੇਂ ਬਿਲਡਿੰਗ ਉਸਾਰੀ ਦੀ ਆਰਥਿਕਤਾ ਆ, ਇਹਦੇ ਵਿੱਚ ਪਰਵਾਸੀਆਂ ਦੀ ਕਿਰਤ ਦਾ, ਉਹਨਾਂ ਦੀ ਤਕਨੀਕ ਦਾ ਬਹੁਤ ਵੱਡਾ ਯੋਗਦਾਨ ਹੈ।
ਹੂੰ। ਹੂੰ। ਹਾਂ। ਹੂੰ। ਹੂੰ। ਹੂੰ।
ਔਰ ਜੇ ਪਰਵਾਸੀਆਂ ਨੂੰ ਇੱਥੋਂ ਕੱਢ ਦਿੱਤਾ ਜਾਂਦਾ ਤਾਂ ਪੰਜਾਬ ਦੀ ਜਿਹੜੀ ਤਰੱਕੀ ਆ, ਤਰੱਕੀ ਵਾਲੀ ਗੱਡੀ ਆ, ਉਹਨੂੰ ਪੂਰੀ ਤਰ੍ਹਾਂ ਇੱਕ ਕਿਸਮ ਦਾ ਵਿਰਾਮ ਲੱਗ ਜਾਊਗਾ, ਜਿਹਦਾ ਪੰਜਾਬ ਨੂੰ, ਪੰਜਾਬੀਆਂ ਨੂੰ ਬਹੁਤ ਵੱਡਾ ਨੁਕਸਾਨ ਹੋਣਾ।
ਹੂੰ। ਹੂੰ। ਹੂੰ।
ਦੂਜੀ ਗੱਲ, ਇੱਕ ਪ੍ਰਚਾਰ ਹੋਰ ਕੀਤਾ ਜਾ ਰਿਹਾ ਕਿ ਪਰਵਾਸੀਆਂ ਨੇ ਇੱਥੇ ਗੰਦ ਪਾਇਆ।
ਹਾਂ। ਹਾਂ, ਬਿਲਕੁਲ ਹੈ, ਕੀਤਾ ਜਾ ਰਿਹਾ ਜੀ।
parwasi ਜਿਹੜੇ ਪੰਜਾਬ ਦੀ ਡੈਮੋਗ੍ਰਾਫੀ ਨੂੰ ਬਦਲ ਰਹੇ ਆ, parwasi ਜਿਹੜੇ ਪੰਜਾਬ ਦੇ ਸੱਭਿਆਚਾਰ ਨੂੰ ਵਿਗਾੜ ਰਹੇ।
ਹੂੰ। ਹਾਂ।
ਜਿੰਨਾ ਕੁ ਮੈਂ ਦੇਖਿਆ ਕਿ parwasi punjabi ਸੱਭਿਆਚਾਰ ਨੂੰ ਵਿਗਾੜ ਨਹੀਂ ਰਹੇ। Punjabi ਸੱਭਿਆਚਾਰ ਜਿਹੜੀ ਨਵੀਂ ਪੀੜ੍ਹੀ ਆ ਪਰਵਾਸੀਆਂ ਦੀ, ਉਹਨਾਂ ਦੀ ਰੂਹ ਦੇ ਵਿੱਚ ਰਚ ਮਿਚ ਚੁੱਕਾ, ਉਹਨਾਂ ਦੇ ਲਹੂ ਦੇ ਵਿੱਚ ਰਚ ਮਿਚ ਚੁੱਕਾ।
ਹੂੰ।
ਔਰ parwasi ਜਿਹੜੇ ਬੱਚੇ ਆ, ਉਹ ਠੇਠ punjabi ਬੋਲਦੇ ਆ
ਹੂੰ। ਹੂੰ।
ਔਰ ਗਿੱਧਾ, ਭੰਗੜਾ, punjabi ਗੀਤ ਬਹੁਤ ਵਧੀਆ ਉਚਾਰਨ ਆ ਉਹਨਾਂ ਦਾ।
ਹੂੰ। ਹੂੰ।
ਇਹ ਮੇਰਾ ਖਿਆਲ ਜਿਹੜੇ ਸ਼ਹਿਰੀ ਖੇਤਰ ਦੇ punjabi ਆ,
ਹਾਂ।
ਉਹਨਾਂ ਦਾ ਵੱਡਾ ਹਿੱਸਾ ਉਨੀ ਠੇਠ punjabi ਨਹੀਂ ਬੋਲ ਸਕਦਾ ਜਿੰਨੇ ਪਰਵਾਸੀਆਂ ਦੇ ਬੱਚੇ ਬੋਲ ਸਕਦੇ ਆ।
ਹੂੰ। ਹੂੰ।
ਇਸ ਲਈ ਉਹਨਾਂ ਨੇ punjabi ਸੱਭਿਆਚਾਰ ਨੂੰ ਅਪਣਾ ਲਿਆ ਆ।
ਹੂੰ।
ਜਦੋਂ ਕਿਸੇ ਨੇ ਕਿਸੇ ਸੱਭਿਆਚਾਰ ਨੂੰ ਅਪਣਾ ਲਿਆ ਹੁੰਦਾ ਹੈ ਤੇ ਉਹਨਾਂ ਨੂੰ ਉਸ ਸੱਭਿਆਚਾਰ ਦਾ ਦੁਸ਼ਮਣ ਨਹੀਂ ਐਲਾਨਿਆ ਜਾ ਸਕਦਾ।
ਹੂੰ। ਹੂੰ। ਜਿਵੇਂ ਕਿਹਾ ਜਾਂਦਾ ਵੀ ਉਹ ਆਪਦੀ ਭਾਸ਼ਾ ਨਾ ਜਿਹੜੀ ਉਹ ਵਿੱਚ ਇੰਜੈਕਟ ਕਰ ਰਹੇ ਆ, ਵੀ ਸਾਡੀ ਭਾਸ਼ਾ ਦੇ ਵਿੱਚ ਆਪਦੀ ਹਿੰਦੀ ਰਲਾਈ ਜਾ ਰਹੇ ਆ, ਹਨਾ, ਜਾਂ ਹੋਰ ਜਿਹੜੀ ਉਹਨਾਂ ਦੀ ਲੈਂਗੁਏਜ ਆ, ਵੀ ਕੋਈ ਹਿੰਦੀ ਆ, ਕੋਈ ਆਪਦੀ ਭਾਸ਼ਾ ਜਿਹੜੇ ਵੀ ਇੱਥੇ ਆ ਕੇ ਬੋਲਦਾ, ਵੀ ਸਾਡੀ punjabi ਉਹਦੇ ਨਾਲ ਖਰਾਬ ਹੋ ਰਹੀ ਆ। ਕੀ ਲੱਗਦਾ punjabi ਜੇ ਆਪਾਂ ਇਤਿਹਾਸ ਦੇਖੀਏ, punjabi ਦੇ ਵਿੱਚ ਹੋਰ ਭਾਸ਼ਾਵਾਂ ਰਲਣ ਨਾਲ ਕਿਹੋ ਜਿਹਾ ਪੰਜਾਬੀਅਤ ਦਾ ਮੂੰਹ ਮੁਹਾਂਦਰਾ ਬਣਿਆ?
ਦੇਖੋ, ਜੇ ਤੱਥਾਂ ਤੇ ਨਿਗਾਹ ਮਾਰੀਏ
ਹਾਂ।
ਤਾਂ punjabi ਦੇ ਵਿੱਚ ਅਰਬੀ, ਫਾਰਸੀ, ਉਰਦੂ, ਹਿੰਦੀ, ਅੰਗਰੇਜ਼ੀ, ਹੋਰ ਭਾਸ਼ਾਵਾਂ ਦੇ ਜਿਹੜੇ ਆ ਬਹੁਤ ਲਫ਼ਜ਼ ਰਚ ਮਿਚ ਗਏ ਆ ਔਰ punjabi ਨੇ ਜਜ਼ਬ ਕਰ ਲਏ ਆ।
ਹੂੰ ਹੂੰ ਹੂੰ
ਉਹ ਸਾਡੀ punjabi ਦੀ ਲੇਖਣੀ ਵਿੱਚ ਵੀ ਪ੍ਰਗਟ ਹੋ ਰਹੇ ਆ, ਉਹ ਸਾਡੇ ਗੀਤਾਂ ਵਿੱਚ ਵੀ ਪ੍ਰਗਟ ਹੋ ਰਹੇ ਆ, ਉਹ ਜਿਹੜੇ ਅਦਾਲਤਾਂ ਵਿੱਚ ਵੀ ਪ੍ਰਗਟ ਹੋ ਰਹੇ ਆ, ਉਹ ਥਾਣਿਆਂ ਦੇ ਵਿੱਚ ਜਦੋਂ ਕੋਈ ਮੁਕੱਦਮੇ ਦਰਜ ਹੁੰਦੇ ਆ, ਉਹ ਤੁਸੀਂ ਚਾਹੇ ਕੋਈ FIR ਪੜ੍ਹ ਲਓ, ਉਹਨਾਂ ਦੇ ਵਿੱਚ ਤੁਹਾਨੂੰ ਪੂਰੀ ਝਲਕ ਮਿਲੇਗੀ।
ਹੂੰ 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 ਹੂੰ
ਬਾਹਰਲੇ ਜਿਹੜੇ ਹੋਰ ਭਾਸ਼ਾਵਾਂ ਦੇ ਸ਼ਬਦ ਆ, ਉਹ ਜਜ਼ਬ ਕਰ ਲਏ ਆ punjabi ਨੇ ਔਰ ਇਹਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ।
ਹੂੰ ਹਾਂ
ਇਹਦੇ ਨਾਲ punjabi ਭਾਸ਼ਾ ਗਰੀਬ ਨਹੀਂ ਹੋਈ, punjabi ਭਾਸ਼ਾ ਦਾ ਨੁਕਸਾਨ ਨਹੀਂ ਹੋਇਆ, punjabi ਭਾਸ਼ਾ ਦੀ ਅਮੀਰੀ ਜਿਹੜੀ ਆ ਹੋਰ ਵੀ ਵਧੀ ਫੁੱਲੀ।
ਹਾਂ ਹੂੰ। ਇੱਕ ਹੋਰ ਵੀ ਕਾਰਨ ਮੈਨੂੰ ਦੱਸੋ, ਜਿਹੜਾ ਪ੍ਰਵਾਸੀਆਂ ਖਿਲਾਫ ਨਫ਼ਰਤ ਦਾ ਕਾਰਨ ਕੀ ਉਹ ਰੰਗ ਦੀ ਨਫ਼ਰਤ ਵੀ ਆ, ਗਰੀਬੀ ਦੀ ਨਫ਼ਰਤ ਵੀ ਆ, ਵੀ ਇਹ ਗਰੀਬ ਆ ਜਾਂ ਇਹਨਾਂ ਦੇ ਰੰਗ ਕਾਲੇ ਆ, ਲੱਗਦਾ ਤੁਹਾਨੂੰ?
ਜਦੋਂ ਅਮੀਰੀ ਗਰੀਬੀ ਦਾ ਪਾੜਾ ਵੱਜ ਜਾਵੇ,
ਹੂੰ
ਜਦੋਂ ਸਿਸਟਮ ਦੀਆਂ ਬੁਰਾਈਆਂ ਜਿਹੜੀਆਂ ਉਹ ਲੋਕਾਂ ਨੂੰ ਚੁਭਣ ਲੱਗ ਪੈਣ ਔਰ ਲੋਕ ਉਹਨਾਂ ਬੁਰਾਈਆਂ ਦੇ ਖਿਲਾਫ ਸੰਘਰਸ਼ ਕਰਦਿਆਂ ਸਿਸਟਮ ਤੇ ਉਂਗਲ ਚੁੱਕਣ ਲੱਗ ਪੈਣ, ਤਾਂ ਉਹ ਸਿਸਟਮ ਦੇ ਹਾਕਮ ਆ ਜਿਹੜੇ, ਉਹ ਇਹੋ ਜਿਹਾ ਕੋਈ ਮੁੱਦਾ ਉਛਾਲਦੇ ਆ ਜਿਹਦੇ ਨਾਲ ਲੋਕ ਉਹਨਾਂ ਵੱਲ ਆਉਣ ਦੀ ਬਜਾਏ, ਉਹਨਾਂ ਦੇ ਤਖਤ ਤੇ ਤਾਜਾਂ ਨੂੰ ਨੁਕਸਾਨ ਪਹੁੰਚਾਉਣ ਦੀ ਬਜਾਏ ਲੋਕ ਆਪਸ ਵਿੱਚ ਜਿਹੜੇ ਲੜਨਾ ਸ਼ੁਰੂ ਕਰਦੇ।
ਹੂੰ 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 ਹੂੰ
ਇਹ ਜਿਹੜਾ ਹੁਣ ਜਿਹੜੀਆਂ punjab ਦੀਆਂ ਪ੍ਰਵਾਸੀਆਂ ਦੇ ਖਿਲਾਫ ਮੌਜੂਦਾ ਘਟਨਾਵਾਂ ਆ,
ਹੂੰ
ਉਹ ਇੱਕ ਦਿਨ 'ਚ ਨਹੀਂ ਸ਼ੁਰੂ ਹੋ ਗਈਆਂ।
ਹੂੰ
ਉਹਦੇ ਲਈ RSS, BJP ਲੰਮੇ ਸਮੇਂ ਤੋਂ ਤਿਆਰੀ ਕਰ ਰਹੇ ਆ।
ਹੂੰ ਹੂੰ
ਇਹ ਜਿਹੜਾ ਹੁਸ਼ਿਆਰਪੁਰ ਦੇ ਬੱਚੇ ਦਾ ਕਤਲ ਹੋਇਆ, 5-6 ਸਾਲ ਦੇ ਬੱਚੇ ਦਾ, ਇੱਕ ਫੌਰੀ ਕਾਰਨ ਬਣ ਗਿਆ ਔਰ ਤਿਆਰੀ ਜਿਹੜੀ ਉਹ ਕਾਫੀ ਦੇਰ ਤੋਂ ਕਰ ਰਹੇ ਆ ਔਰ ਉਹਨਾਂ ਨੂੰ ਇਹ ਆਪਣੀ ਨਫ਼ਰਤ ਜਿਹੜੀ ਆ ਪ੍ਰਵਾਸੀਆਂ ਖਿਲਾਫ ਕੱਢਣ ਦਾ ਇੱਕ ਮੌਕਾ ਮਿਲ ਗਿਆ।
ਹਾਂ ਹੂੰ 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 ਹੂੰ
ਉਹਦੇ ਲਈ ਇਹ ਜਿਹੜੀ ਆ ਆਪਣੀ ਪਲਾਨਿੰਗ ਆ, ਜਿਹੜੀ ਲੋਕ ਵਿਰੋਧੀ ਯੋਜਨਾ ਆ, ਉਹਨੂੰ ਸਿਰੇ ਲਾਉਣ ਦੇ ਲਈ ਬਹੁਤ ਸਾਰੇ ਹੱਥਕੰਡੇ ਵਰਤਦੇ ਆ।
ਹੂੰ
ਉਹ ਹੱਥਕੰਡੇ ਜਿਹੜੇ ਆ ਉਹ ਮਨੁੱਖਤਾ ਮਨੁੱਖਤਾ ਦੇ ਲਈ ਬਹੁਤ ਘਾਤਕ ਆ। ਔਰ ਇਹਨਾਂ ਨੂੰ, ਇਹੋ ਜਿਹੇ ਹੱਥਕੰਡਿਆਂ ਨੂੰ, ਇਹੋ ਜਿਹੇ ਜਿਹੜੇ ਲੋਕ ਵਿਰੋਧੀ ਲੋਕ ਆ, ਲੋਕ ਵਿਰੋਧੀ ਧਿਰਾਂ ਆ, ਉਹਨਾਂ ਦੀਆਂ ਅਜਿਹੀਆਂ ਯੋਜਨਾਵਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੀਦਾ। ਉਹਦੇ ਲਈ ਸਭ ਤੋਂ ਵੱਡੀ ਹੈਗੀ ਆ ਪੰਜਾਬੀਆਂ ਤੇ ਪ੍ਰਵਾਸੀਆਂ ਦੀ ਸਾਂਝ ਜਿਹੜੀ ਆ, ਉਹ ਹੋਰ ਮਜ਼ਬੂਤ ਹੋਵੇ। ਇਹਦੇ ਨਾਲ ਹੀ ਪੰਜਾਬ ਮਜ਼ਬੂਤ ਹੋਣਾ, ਇਹਦੇ ਨਾਲ ਹੀ ਪੰਜਾਬੀ ਸੱਭਿਆਚਾਰ ਮਜ਼ਬੂਤ ਹੋਣਾ, ਇਹਦੇ ਨਾਲ ਹੀ ਪੰਜਾਬ ਦੀ ਆਰਥਿਕਤਾ ਮਜ਼ਬੂਤ ਹੋਣੀ ਆ। ਔਰ ਚਾਹੀਦਾ ਸਰਕਾਰ ਨੂੰ ਚਾਹੀਦਾ, ਜਿਹੜੀ ਪੰਜਾਬ ਸਰਕਾਰ ਆ ਔਰ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜੇ ਘੱਟੋ ਘੱਟ ਜ਼ਿਲ੍ਹਾ ਲੈਵਲ ਤੇ ਬੈਠੇ ਆ, ਡੀਸੀ, ਏਡੀਸੀ, ਉਹਨਾਂ ਨੂੰ ਚਾਹੀਦਾ ਕਿ ਵੱਖ-ਵੱਖ ਭਾਈਚਾਰਿਆਂ ਦੀ, ਵੱਖ-ਵੱਖ ਜਥੇਬੰਦੀਆਂ ਦੀ, ਵੱਖ-ਵੱਖ ਧਾਰਮਿਕ ਆਗੂਆਂ ਦੀ, ਸਮਾਜਿਕ ਆਗੂਆਂ ਦੀ ਮੀਟਿੰਗ ਜਿਹੜੀ ਆ ਸਾਂਝੀ ਆਪ ਸੱਦੇ, ਉਹਦੇ ਵਿੱਚ ਸਾਰਾ ਡਿਸਕਸ ਹੋਵੇ ਔਰ ਜੇ ਕੋਈ ਗਲਤ ਫਹਿਮੀਆਂ ਵੀ ਆ ਉਹ ਵੀ ਦੂਰ ਹੋਣ। ਇਹਦੇ ਨਾਲ ਅਫਵਾਹਾਂ ਨੂੰ ਵੀ ਵਿਰਾਮ ਲੱਗ ਸਕਦਾ। ਇਹ ਸਰਕਾਰ ਨੂੰ ਜਿਹੜੀ ਆ ਇਹ ਜਿਹੜੀ ਯੋਜਨਾ ਆ, ਇਹ ਨੀਤੀ ਆ, ਇਹਨੂੰ ਫੌਰੀ ਅਮਲ 'ਚ ਲਿਆਉਣਾ ਚਾਹੀਦਾ। ਜੇ ਦੇਰ ਹੋ ਜਾਊਗੀ ਫਿਰ ਨੁਕਸਾਨ ਬਹੁਤ ਵੱਡਾ ਹੋ ਸਕਦਾ, ਜਿਹਦੀ ਭਰਪਾਈ ਫੇਰ ਕਦੇ ਨਹੀਂ।
ਜੀ।